ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਮੈਂ ਵੀ ਘੈਂਟ ਹਾਂ, ਗਲਾ ਗੋਲਾ ਠੀਕ ਆ। ਧੰਨਵਾਦ ਸਾਰੀਆਂ ਭੈਣਾਂ ਦਾ, ਭਰਾਵਾਂ ਦਾ, ਜਿਹੜਿਆਂ ਨੇ ਮੈਨੂੰ ਕਮੈਂਟਾਂ ਦੇ ਵਿੱਚ ਹਨਾ ਮੇਰੀ ਖੰਘ ਦਾ ਇੰਨਾ ਇਲਾਜ ਦੱਸਿਆ। ਮੈਂ ਵੈਸੇ ਸਾਰਿਆਂ ਦਾ ਤਾਂ ਨਹੀਂ, ਇੱਕ ਦੋ ਜਣਿਆਂ ਦਾ ਕੀਤਾ ਸੀ ਜਿਹੜਾ ਜਿਹੜਾ ਮੈਨੂੰ ਸੌਖਾ ਲੱਗਦਾ ਸੀ ਹਨਾ, ਕਿਉਂਕਿ ਮੇਰੀ ਮੇਨ ਖੰਘ ਇਹੀ ਸੀਗੀ ਵੀ ਮੈਂ ਕੋਈ ਕੀ ਕਹਿੰਦੇ ਹੁੰਦੇ ਉਹਨੂੰ ਅਨੁਪਾਨ ਨਹੀਂ ਕਰਦੀ ਸੀਗੀ ਹੈ ਨਾ, ਕਿਉਂਕਿ ਠੰਡਾ ਕੈਂਪਰ ਭਰਿਆ ਹੁੰਦਾ, ਠੰਡਾ ਪਾਣੀ ਦਾ ਗਲਾਸ ਭਰ ਭਰ ਪੀ ਜਾਣੇ ਆ। ਤਾਂ ਕਰਕੇ ਮੈਂ ਇੱਕ ਦੋ ਦਿਨ ਪਹਿਲਾਂ ਪਾਣੀ ਬੰਦ ਕੀਤਾ, ਫਿਰ ਮੇਰੀ ਖੰਘ ਹਟ ਗਈ। ਹਾਂਜੀ, ਅੱਜ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ, ਬਹੁਤ ਹੀ ਘੈਂਟ ਆ। ਇਹਦੇ ਵਿੱਚ ਮੈਂ ਫਰੰਟ 'ਤੇ ਗਲਾ, ਬੈਕ 'ਤੇ ਜਿਹਨੂੰ ਹਾਫ ਨੈਕ ਬੋਲਦੇ ਆ ਆਪਾਂ, ਉਹ ਲਾਉਣਾ ਦੱਸਿਆ ਵੀ ਉਹ ਆਪਾਂ ਕਿਵੇਂ ਲਾ ਸਕਦੇ ਹਾਂ ਅਤੇ ਕਿਵੇਂ ਬਣਾ ਸਕਦੇ ਅਤੇ ਕਿਵੇਂ ਉਹਦਾ ਤੀਰਾ ਕੱਟਿਆ ਜਾਂਦਾ। ਕਈ ਕਹਿੰਦੇ ਆ ਨਾ ਵੀ ਤੀਰਾ ਇੱਦਾਂ ਨਹੀਂ ਰੱਖਣਾ ਹੁੰਦਾ, ਬਟ ਮੇਰੀ ਵੀਡੀਓ ਤੁਸੀਂ ਦੇਖੋ, ਜੇ ਮੈਨੂੰ ਲੱਗਦਾ ਵੀ ਹਾਂ ਇਹਦੇ ਵਿੱਚ ਮੇਰੇ ਤੋਂ ਗਲਤੀ ਹੈ ਤਾਂ ਤੁਸੀਂ ਉਹ ਵੀ ਮੈਨੂੰ ਦੱਸਿਓ, ਕਿਉਂਕਿ ਮੈਂ ਕੋਈ ਜ਼ਿਆਦਾ ਹੈ ਨਹੀਂ ਗੀ ਹੈ ਨਾ ਬਾਹਲੀ ਤਕੜੀ ਹਾਈ ਫਾਈ ਟੇਲਰ, ਠੀਕ ਠਾਕ ਹੀ ਆ। ਅਤੇ ਬਾਕੀ ਧੰਨਵਾਦ ਸਾਰੀਆਂ ਭੈਣਾਂ ਦਾ ਜਿਹੜੀਆਂ ਮੈਨੂੰ ਇੰਨਾ ਪਿਆਰ ਦੇ ਰਹੇ ਹੋ ਤੁਸੀਂ ਹੈ ਨਾ, ਅਤੇ ਕੰਮ ਕਰਦੇ ਰਹੋ ਇੱਦਾਂ ਹੀ, ਆਪਾਂ ਇੱਕ ਦਿਨ ਸਾਰੇ ਹੀ ਸਫਲ ਹੋ ਜਾਂਗੇ। ਮੈਂ ਵੀ ਹੋਊਂਗੀ ਤੁਹਾਡੇ ਨਾਲ ਨਾਲ ਅਤੇ ਤੁਸੀਂ ਵੀ ਹੋਵੋਗੇ ਜੀ। ਧੰਨਵਾਦ ਜੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਰਹੇ ਹੋ ਹੈ ਨਾ, ਤਾਂ ਧੰਨਵਾਦ ਤੁਹਾਡਾ ਸਾਰਿਆਂ ਦਾ। ਅਤੇ ਜਿਹੜੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਆ ਰਹੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਇਹ ਫ੍ਰੀ ਹੀ ਹੁੰਦਾ, ਲਾਈਕ ਵੀ ਫ੍ਰੀ ਹੁੰਦਾ ਹੈ ਨਾ, ਕਮੈਂਟ ਵੀ ਫ੍ਰੀ ਹੁੰਦਾ ਅਤੇ ਸਬਸਕ੍ਰਾਈਬ ਵੀ ਫ੍ਰੀ ਹੁੰਦਾ। ਕਮੈਂਟ ਚਾਹੇ ਤੁਸੀਂ ਗਲਤ ਕਰ ਦਿਆ ਕਰੋ, ਚਾਹੇ ਤੁਸੀਂ ਸਹੀ ਕਰ ਦਿਆ ਕਰੋ, ਬਟ ਹੁੰਦਾ ਇਹ ਫ੍ਰੀ ਹੋਈ ਹੈ। ਓਕੇ ਜੀ, ਧੰਨਵਾਦ। ਜ਼ਿਆਦਾ ਬਕ ਬਕ ਨਾ।
ਅੱਜ ਆਪਾਂ ਕਟਿੰਗ ਕਰਨ ਲੱਗੇ ਹਾਂ ਜੀ ਮੋਟੇ ਸੂਟ ਦੀ, ਜਿਹੜੇ ਆਪਾਂ ਮਤਲਬ ਕਿ ਰਾਸ਼ੇ ਵਗੈਰਾ ਤੋਂ ਲੈਂਦੇ ਆ। ਇਹਦੇ ਵਿੱਚ ਤੁਸੀਂ ਦੇਖੋ, ਆਹ ਵਾਲੀ ਇਹਦੀ ਸਲਵਾਰ ਆ, ਇਹ ਤਾਂ ਅਲੱਗ ਹੀ ਆ ਹਨਾ, ਸੌਖਾ ਥੋੜਾ ਜਿਹਾ ਕੰਮ ਆਪਣਾ। ਜਿਵੇਂ ਕਿ ਆਹ ਆਪਣੇ ਕੋਲੇ ਕਮੀਜ਼ ਆ, ਕਮੀਜ਼ ਦੀ ਪਹਿਲਾਂ ਆਪਾਂ ਲੰਬਾਈ ਨਾਪਣੀ ਆ ਵੀ ਲੰਬਾਈ ਆਪਣੀ ਸਹੀ ਆਊਗੀ ਕਿ ਨਹੀਂ ਆਊਗੀ। ਜਿਵੇਂ ਕਿ ਮੇਰੇ ਕਮੀਜ਼ ਦੀ ਲੰਬਾਈ ਹੈਗੀ 48 inch ਤੇ ਮੇਰੇ ਕਸਟਮਰ ਦੇ ਕਮੀਜ਼ ਦੀ ਲੰਬਾਈ ਹੈਗੀ ਆ 43 inch, ਠੀਕ ਹੈ। ਇਹ ਆ ਜਾਊਗਾ ਸਹੀ, ਕਿਉਂਕਿ ਇਹਦਾ ਕੀ ਕਰਨਾ, ਇਹਦਾ ਆਪਾਂ ਨਾਰਮਲੀ ਗਲਾ ਕੱਢਾਂਗੇ, ਉੱਪਰੋਂ ਆਪਾਂ ਛੋਟਾ ਕਰ ਦਾਂਗੇ। ਆ ਇਹਦਾ ਹੋ ਗਿਆ ਫਰੰਟ ਵਾਲਾ ਪੱਲਾ, ਆ ਇਹਦਾ ਹੋ ਗਿਆ ਬੈਕ ਵਾਲਾ ਪੱਲਾ। ਆ ਦੇਖੋ, ਆਹ ਵਾਲਾ ਬੈਕ ਵਾਲਾ ਪੱਲਾ ਹੋ ਗਿਆ, ਇਹਦੀ ਆਪਾਂ ਇੱਥੋਂ ਕਟਿੰਗ ਕਰ ਦਾਂਗੇ। ਤੇ ਆਹ ਵਾਲਾ ਆ ਗਿਆ ਜੀ ਆਪਣੇ ਕੋਲੇ ਬਾਂਹ ਆ ਗਈ, ਤੇ ਆਹ ਵਾਲਾ ਆ ਗਿਆ ਆਪਣੇ ਕੋਲੇ ਸਟਾਲ। ਸਟਾਲ ਨੂੰ ਪਹਿਲਾਂ ਆਪਾਂ ਅਲੱਗ ਕਰ ਲਵਾਂਗੇ। ਪਤਾ ਨਹੀਂ ਕੀ ਹੋ ਜਾਂਦਾ, ਜਦੋਂ ਬੋਲਣ ਲੱਗ ਜਾ ਉਦੋਂ ਗਲਾ ਖਰਾਬ ਹੋਣ ਲੱਗ ਜਾਂਦਾ। ਇਹਦੇ ਨੀਚੇ ਆਪਾਂ ਲਾਈਨਿੰਗ ਲਾਵਾਂਗੇ ਜੀ। ਆਹ ਸਟਾਲ ਆ ਗਿਆ, ਠੀਕ ਹੈ। ਇਹਦੀ ਹੁਣ ਆਪਾਂ ਤੈਅ ਮਾਰ ਕੇ ਇੱਕ ਪਾਸੇ ਰੱਖ ਦੇਵਾਂਗੇ। ਤੇ ਹੁਣ ਆਪਾਂ ਕੀ ਕਰਾਂਗੇ ਜੀ, ਹੁਣ ਆਪਾਂ ਇਹਦੇ ਪੱਲੇ ਅਲੱਗ ਕਰਾਂਗੇ।
ਇਹਨਾਂ ਨੇ ਕੱਪੜੇ ਦਾ ਮਾਰਜਨ ਬਹੁਤ ਘੱਟ ਦਿੱਤਾ ਹੁੰਦਾ। ਇਹਦੀ ਆਪਾਂ ਬਾਂਹ ਕਰ ਲਵਾਂਗੇ। ਤੇ ਆ ਆ ਗਿਆ ਹੁਣ ਆਪਣੇ ਕੋਲੇ ਬੈਕ ਵਾਲਾ ਤੇ ਫਰੰਟ ਵਾਲਾ ਪੱਲਾ। ਇਹਨਾਂ ਦਾ ਕਈ ਵਾਰ ਕੀ ਚੱਕਰ ਪੈਂਦਾ, ਕਈ ਭੈਣਾਂ ਕਹਿੰਦੀਆਂ ਨੇ ਵੀ ਜਦੋਂ ਆਪਾਂ ਮਤਲਬ ਕਿ ਕਮੀਜ਼ ਦੀ Stitching ਕਰਦੇ ਆ ਨਾ, ਇੱਕ ਪੱਲਾ ਵੱਡਾ ਛੋਟਾ ਰਹਿ ਜਾਂਦਾ, ਠੀਕ। ਇਹ ਵੱਡਾ ਛੋਟਾ ਕਿਉਂ ਰਹਿੰਦਾ? ਉਹ ਕਈ ਵਾਰ ਆਪਣੇ ਤੋਂ ਨਾ ਕਟਿੰਗ 'ਚ ਹੀ ਪੈ ਜਾਂਦਾ। ਜਮਾਂ ਹੀ ਨਾਲੋਂ ਨਾਲੋਂ ਆਪਾਂ ਲਾ ਦੇਵਾਂਗੇ। ਲਓ ਜੀ, ਹੁਣ ਪਹਿਲਾਂ ਆਪਾਂ ਕੀ ਕਰਾਂਗੇ, ਪਹਿਲਾਂ ਆਪਾਂ ਲਾਈਨਿੰਗ ਦੀ ਕਟਿੰਗ ਕਰਾਂਗੇ, ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਮੇਨ ਫੈਬਰਿਕ ਹੋਊਗਾ ਉਹ ਆਪਾਂ ਬਾਅਦ ਕਰਦਾ। ਭੈਣਾਂ ਦਾ ਭੈਣੋ ਮੇਰੀ ਪ੍ਰੈਸ ਦੇ ਵਿੱਚ ਪਲੱਗ ਪਾਇਆ ਹੋਇਆ ਦੇਖੋ, ਤੇ ਆਹ ਵਾਲਾ ਜਿਹੜਾ ਮੇਰਾ ਪਲੱਗ ਆ ਨਾ, ਇਹ ਤਾਰ ਮੋਟੀ ਆ ਵੀ ਜਦੋਂ ਮੈਂ ਹੀਟਰ ਵਗੈਰਾ ਲਾਉਣੀ ਆ ਨਾ, ਉਦੋਂ ਕਈ ਵਾਰ ਜਿਹੜੀਆਂ ਬਰੀਕ ਤਾਰਾਂ ਹੁੰਦੀਆਂ ਨੇ ਉਹ ਸੜ ਜਾਂਦੀਆਂ ਨੇ। ਇਹ ਹੁਣ ਪਲੱਗ 'ਚ ਤਾਂ ਪੈਂਦੀ ਨਹੀਂ ਤਾਰ, ਇਹ ਇੱਦਾਂ ਹੀ ਰਹਿੰਦੀ ਹੈ। ਇਹ ਉਹ ਜਿਹੜਾ ਨਹੀਂ ਹੁੰਦਾ, ਉਹ ਪਲੱਗ ਕਹਿੰਦੇ ਹੁੰਦੇ ਆ ਜਿਹਨੂੰ 3-4 ਪਲੱਗ ਪੈਂਦੇ ਹੁੰਦੇ ਆ ਹਨਾ, ਮਸ਼ੀਨ ਦਾ ਵੀ ਉਹ 'ਚ ਪਾਉਣੀ ਆ ਮੈਂ, ਫੋਨ ਦਾ ਵੀ ਉਹ 'ਚ ਪਾਉਣੀ ਆ ਤੇ ਹੀਟਰ ਵਗੈਰਾ ਦਾ ਵੀ ਉਹ 'ਚ ਪਾਉਣੀ ਆ। 3 ਪਲੱਗਾਂ ਵਾਲੇ ਦੀ ਇਹ ਇੱਕ ਸਿੰਗਲ ਤਾਰ ਹੈ, ਇਹ ਉਹ ਚੀਜ਼ ਆ ਗਈ। ਧੰਨਵਾਦ ਤੁਹਾਡਾ ਹਨਾ, ਤੁਸੀਂ ਇੰਨਾ ਮੈਨੂੰ ਪਿਆਰ ਕਰਦੇ ਹੋ ਵੀ ਜਿਹੜਾ ਮੈਨੂੰ ਕਹਿ ਰਹੇ ਹੋ ਤੂੰ ਨਾਲ ਨਾ ਲੱਗ ਜੀ, ਤਾਂ ਕਰਕੇ ਮੇਰੀ ਪ੍ਰੈਸ ਦੇ ਵਿੱਚ ਪਲੱਗ ਪਾਇਆ ਹੋਇਆ ਹੈਗਾ। ਵੈਸੇ ਮੇਰੇ ਘਰ ਵਾਲੇ ਇੱਕ ਹੋਰ ਗੱਲ ਦੱਸਾਂ, ਬਿਜਲੀ ਦਾ ਕੰਮ ਕਰਦਾ, ਪਰ ਦੇਖੋ ਮੇਰਾ ਕੰਮ ਨਹੀਂ ਸਹੀ।
ਹਾਂਜੀ, ਹੁਣ ਆਪਾਂ ਕੀ ਕਰਾਂਗੇ, ਕਮੀਜ਼ ਦੀ ਕਟਿੰਗ ਕਰਾਂਗੇ। ਇਹ ਉਹ ਵਾਲਾ ਕਮੀਜ਼ ਹੈਗਾ ਜਿਹਦੇ ਫਰੰਟ ਤੇ ਆਪਾਂ ਗੋਲ ਗਲਾ ਬਣਾਵਾਂਗੇ ਤੇ ਬੈਕ ਤੇ ਆਪਾਂ ਕਰਾਂਗੇ ਬੈਨ ਲਾਵਾਂਗੇ। ਬੈਨ ਕਹਿ ਸਕਦੇ ਹਾਂ ਉਹਨੂੰ ਆਪਾਂ, ਹਾਫ ਗਰਦਨ ਵੀ ਕਹਿ ਸਕਦੇ ਹਾਂ ਹਨਾ, ਉਹ ਲਾਵਾਂਗੇ ਆਪਾਂ। ਹੁਣ ਤੁਸੀਂ ਦੇਖੋ ਵੀ ਇਹੀ ਮੈਂ ਅੱਧਾ ਪੌਣਾ ਇੰਚ ਪਹਿਲਾਂ ਹੀ ਮੈਂ ਛੋਟਾ ਰੱਖ ਲਿਆ। ਹਾਂ, ਪੌਣਾ ਇੰਚ ਮੈਂ ਫਰੰਟ ਵਾਲਾ ਪੱਲਾ ਛੋਟਾ ਰੱਖਿਆ। ਮੇਰੇ ਕਸਟਮਰ ਦੀ ਛਾਤੀ ਹੈਗੀ ਹੈ ਜੀ 20 inch. ਆਹ ਮੇਰਾ ਟੁੱਟਿਆ ਹੱਥ ਮੂਹਰੇ ਆ ਜਾਂਦਾ ਇੱਕ ਤਾਂ। ਮੇਰੇ ਕਸਟਮਰ ਦੀ ਛਾਤੀ ਹੈਗੀ 20 inch. ਜੇ ਹੁਣ ਆਪਾਂ ਇਹਦਾ ਨਾਰਮਲ ਤੀਰਾ ਕੱਢਣਾ ਹੁੰਦਾ ਤਾਂ ਤੀਰਾ ਆਪਾਂ ਰੱਖਦੇ ਇਹਦਾ 6.5 inch, ਠੀਕ ਹੈ। ਹੁਣ ਮੈਂ ਕਿੰਨਾ ਰੱਖੂੰਗੀ ਜੀ? ਹੁਣ ਮੈਂ ਰੱਖੂੰਗੀ 8 inch, ਮਤਲਬ ਕਿ 16 inch ਦੀ ਮੈਂ ਕਟਾਈ ਕਰੂੰਗੀ ਤੇ 15 inch ਉਹਨਾਂ ਦਾ ਤਿਆਰ ਰਹਿ ਜਾਊਗਾ। ਮਤਲਬ ਕਿ ਉਹ ਆਉਂਦਾ ਸੀ ਉਹਨਾਂ ਦੇ 13 inch, ਠੀਕ ਹੈ। ਜਦੋਂ ਆਪਾਂ ਬੈਨ ਲਾਉਣਾ ਜਾਂ ਬੋਟ ਨੈਕ ਕਰਨਾ, ਉਦੋਂ ਆਪਾਂ 1.5 inch ਇਹ ਵਾਲਾ ਤੀਰਾ ਵਧਾ ਕੇ ਰੱਖਣਾ ਹੁੰਦਾ, ਠੀਕ ਹੈ। ਤਾਂ ਹੁਣ ਮੈਂ ਕਿੰਨਾ ਰੱਖੂੰਗੀ? 16 ਰੱਖੂੰਗੀ ਐਸ ਲੋਟ 8 inch ਤੇ 7.5 ਰੱਖੂੰਗੀ ਮੈਂ ਨੀਚੇ ਨੂੰ। ਉਹ ਆਪਾਂ 7 ਦਾ ਡੱਬਾ ਬਣਾਉਣੇ, ਹੁਣ ਮੈਂ 7.5 ਰੱਖੂੰਗੀ, ਠੀਕ ਹੈ। 16 ਹੋ ਗਿਆ ਤੇ ਛਾਤੀ ਆ ਗਈ 20 inch ਤੇ ਇੱਥੋਂ ਆਪਣੀ ਜਿਹੜੀ ਕਾਟ ਪਊਗੀ ਇਹਨਾਂ ਦੇ, ਕਾਟ ਪਊਗੀ 1.5 inch ਦੀ।
ਜਦੋਂ ਵੀ ਆਪਾਂ ਬੋਟ ਨੈਕ ਬਣਾਉਣਾ ਜਾਂ ਆਪਾਂ ਬੈਨ ਲਾਉਣਾ, ਫਰੰਟ ਤੇ ਵੀ ਲਾਉਣਾ ਤੇ ਜਾਂ ਇਕੱਲੇ ਬੈਕ ਤੇ ਲਾਉਣਾ, ਉਦੋਂ ਤੀਰਾ ਵੱਧ ਕੱਟਣਾ ਪੈਂਦਾ ਤੇ ਮੋਢਾ ਵੀ ਵੱਧ ਕੱਟਣਾ ਪੈਂਦਾ, ਥੋੜਾ ਇਹ ਲੂਜ਼ ਰੱਖਣਾ ਪੈਂਦਾ। ਇਹਦਾ ਕੀ ਕਾਰਨ ਉਹ ਮੈਂ ਤੁਹਾਨੂੰ ਐਂਡ ਤੇ ਦੱਸਦੀ ਹਾਂ। ਇਹ ਹੁਣ ਆਪਾਂ ਲਾਵਾਂਗੇ ਪਲੇਟਾਂ ਦੇ ਨਿਸ਼ਾਨ। ਪਲੇਟਾਂ ਲਾਈਆਂ ਉਹਨਾਂ ਨੇ 10.5 ਤਿਆਰ ਨੇ, ਤੇ ਮੈਂ ਲਾਉਂਗੀ 11 ਤੇ ਅੱਧਾ ਇੰਚ ਆਪਾਂ ਸੀਨ ਦਾ ਰੱਖਾਂਗੇ, ਠੀਕ ਹੈ। ਉਹੀ ਨਾਰਮਲੀ 3.5 inch ਇੱਥੋਂ ਆਪਾਂ ਰੱਖਾਂਗੇ। ਪਲੇਟ ਦੀ ਲੈਂਥ ਮੈਂ 7.5 ਰੱਖੂੰਗੀ ਕਿਉਂਕਿ ਹਾਈਟ ਥੋੜੀ ਲੰਬੀ ਆ ਉਹਨਾਂ ਦੀ। ਆ ਦੇਖੋ, ਆ ਹੋ ਗਿਆ। ਹੁਣ ਆਹ ਵਾਲੀਆਂ ਪਲੇਟਾਂ ਦਾ ਜਿਹੜਾ ਨਾਪ ਆ ਉਹ ਵੀ ਆਪਾਂ ਦੇਖ ਲਓ, ਜੇ ਤਾਂ ਆਪਣੇ ਕੋਲੇ ਕਸਟਮਰ ਦਾ ਸੂਟ ਵਗੈਰਾ ਹੈਗਾ ਤਾਂ ਆਪਾਂ ਉਹ ਤੋਂ ਦੇਖ ਕੇ ਵੀ ਲਾ ਸਕਦੇ ਹਾਂ। ਜੇ ਆਪਣੇ ਕੋਲ ਨਹੀਂ ਹੈਗਾ ਤਾਂ ਆਪਾਂ ਆਪਣੇ ਤਰੀਕੇ ਨਾਲ ਜਿਵੇਂ ਵੀ ਆਪਾਂ ਕਰ ਸਕਦੇ ਹੁੰਦੇ ਹਾਂ। ਬਟ ਮੇਰੇ ਕੋਲ ਅੱਜ ਸੂਟ ਹੈਗਾ ਕਸਟਮਰ ਦਾ। ਵੈਸੇ ਤਾਂ ਉਹਨਾਂ ਦੇ ਆਹ ਵਾਲਾ ਗਲਾ ਬਣਿਆ ਹੋਇਆ ਜਿਹੜਾ ਆਪਾਂ ਪਹਿਲਾਂ ਬਣਾਇਆ ਸੀ, ਬਟ ਇਹਨਾਂ ਦੇ ਹੁਣ ਜਿਹੜਾ ਸੂਟ ਆ ਇਹ ਉਹ ਪ੍ਰਿੰਟਡ ਹੈ, ਪ੍ਰਿੰਟਡ ਉਹਨਾਂ ਦਾ ਗਲਾ ਬਣਿਆ ਹੋਇਆ 2.5 inch, 2.5 inch ਤੇ ਲੱਗਿਆ ਹੋਇਆ ਜੀ। ਤੇ ਹੁਣ ਆਪਾਂ 2.5 ਤੇ ਹੀ ਇੱਥੇ ਲਾਵਾਂਗੇ। ਬਸ ਇੰਨਾ ਧਿਆਨ ਦਿਆ ਕਰੋ ਵੀ ਜਦੋਂ ਆਪਾਂ ਗਲਾ ਬੈਕ ਵਾਲਾ ਨਹੀਂ ਲਾਉਣਾ, ਬੈਨ ਲਾਉਣਾ ਫਰੰਟ ਤੇ ਬੈਕ ਤੇ, ਜਾਂ ਫਰੰਟ ਤੇ ਗੋਲ ਗਲਾ ਪਾਉਣਾ, ਬੈਕ ਤੇ ਬੈਨ ਲਾਉਣਾ, ਤਾਂ ਉਦੋਂ ਤੀਰਾ 1.5 inch ਵਧਾ ਲਿਆ ਕਰੋ। ਜੇ ਤੁਸੀਂ 7 ਰੱਖਦੇ ਹੁੰਦੇ ਹੋ ਤਾਂ ਤੁਸੀਂ ਇਹਨੂੰ ਰੱਖਿਆ ਕਰੋ 8.5, 1.5 inch ਵਧਾ ਲਿਆ ਕਰੋ। ਮੈਂ ਹੁਣ 6.5 ਰੱਖਣਾ ਸੀ ਇਹਦਾ, ਇਹਨਾਂ ਦਾ ਤੀਰਾ ਨਿਕਲਦਾ ਸੀ 6.5 inch ਜੇ ਆਪਾਂ ਗੋਲ ਨੈਕ ਬਣਾਉਂਦੇ ਸੀਗੇ, ਹਨਾ। ਤੇ ਹੁਣ ਜਿਹੜੀ ਇਹਨਾਂ ਦੀ ਆਹ ਕਾਟ ਹੈ, ਇਹ ਕਾਟ ਵੀ ਇਹਨਾਂ ਦੀ ਘੱਟ ਪਊਗੀ, ਇਹ ਨਹੀਂ ਤੇ ਇਹ 6.5 ਤੇ ਆ ਜਾਣੀ ਸੀਗੀ। ਇਹ ਹੁਣ ਆਪਾਂ ਪਾਵਾਂਗੇ ਇੱਥੇ, ਇਹ ਹੁਣ ਆਪਾਂ ਇਹਨੂੰ ਪਾਵਾਂਗੇ 7 ਹੋ ਗਿਆ ਇੱਥੋਂ 7.5 ਤੇ, ਐਂ ਕਰਕੇ ਇਹ ਇੱਥੇ ਪਾ ਦਾਂਗੇ ਜੀ ਆਪਾਂ ਇਹਨਾਂ ਦੀ ਕਾਟ। ਹੁਣ ਪਹਿਲਾਂ ਮੈਂ ਇੱਕ ਵਾਰ ਤੀਰਾ ਕੱਟਦਾ, ਫਿਰ ਉਸ ਤੋਂ ਬਾਅਦ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਫਰੰਟ ਵਾਲੇ ਪੱਲੇ ਦੀ ਕਾਟ ਕਿਵੇਂ ਪਾਵਾਂਗੇ। ਆਹ ਸਾਈਡਾਂ ਤੇ ਕੱਟ ਪਾਉਣੇ ਨਾ ਭੁੱਲਿਆ ਕਰੋ। ਫਰੰਟ ਵਾਲੇ ਪੱਲੇ ਦੀ ਕਾਟ ਪਾ ਦਾਂਗੇ ਆਪਾਂ। ਇੱਕ ਵਾਰ ਜਿਹੜੀਆਂ ਇਹ ਕਾਟਾਂ ਪਾਉਣੇ ਹੁੰਦੇ ਨਾ ਆਪਾਂ, ਇਹਨਾਂ ਤੇ ਬਾਂਹ ਨਾ ਜੜਿਆ ਕਰੋ, ਥੋੜੀ ਥੋੜੀ ਛਾਂਟੀ ਆਪਾਂ ਬਾਅਦ ਚ ਵੀ ਪਾਉਣੇ ਹੁੰਦੇ ਆ, ਉਹ ਮੈਂ ਤੁਹਾਨੂੰ ਹਰੇਕ ਵੀਡੀਓ 'ਚ ਦਿਖਾਉਣੀ ਆ, ਹਨਾ। ਕਈ ਸ਼ਾਇਦ ਨਹੀਂ ਪਾਉਂਦੇ, ਉਹ ਉਹਨਾਂ ਦੀ ਮਰਜ਼ੀ ਆ ਗਈ, ਬਟ ਮੈਂ ਪਾਉਣੀ ਹੀ ਪਾਉਣੀ ਹੁੰਦੀ ਆ ਛਾਂਟੀ। ਪਲੇਟਾਂ ਦੇ ਨਿਸ਼ਾਨ ਆਪਾਂ ਹੀ ਕੱਢ ਲਾਂਗੇ, ਬਹੁਤ ਸਕੀਮੀ ਆਪਾਂ ਵੀ ਪਾਸਾ ਪੂਸਾ ਨਹੀਂ ਪਲਟਾਉਂਦੇ ਆਪਾਂ। ਉਹਨਾਂ ਤੇ ਤਾਂ ਸੂਈ ਚੱਕਣੀ ਪੈਂਦੀ ਹੈ, ਇਹਨਾਂ ਤੇ ਤਾਂ ਲੋੜ ਹੀ ਨਹੀਂ ਸੂਈ ਚੱਕਣ ਦੀ, ਐਂ ਨਿਕਲ ਜਾਂਦੇ ਆ ਲਾਈਨਿੰਗ ਤੇ ਤਾਂ।
ਹਾਂਜੀ ਭੈਣੋ, ਮੈਂ ਤੁਹਾਨੂੰ ਵਾਰ-ਵਾਰ ਇਹੀ ਕਹਿ ਰਹੀ ਹੁੰਦੀ ਹਾਂ ਵੀ ਜੇ ਤੁਹਾਨੂੰ ਮੇਰੇ ਕੋਲੋਂ ਸਿੱਖਣ ਨੂੰ ਮਿਲਦਾ ਤਾਂ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਯਾਰ, ਵੀਡੀਓ ਦੀ ਰੀਚ ਜਮੀ ਘਟੀ ਪਈ ਹੈ। ਮੈਂ ਤਾਂ ਕਦੇ ਕਦੇ ਡੀਮੋਟੀਵੇਟ ਹੋ ਜਾਂਦੀ ਹਾਂ ਵੀ ਛੱਡ ਖੜਾ ਕੀ ਵੀਡੀਓ ਬਣਾਉਣੀ ਹੈ ਨਾ।
ਫੈਬਰਿਕ ਦੀ ਕਟਿੰਗ ਕਰਾਂਗੇ। ਪਹਿਲਾਂ ਆਪਾਂ ਲਾਈਨਿੰਗ ਤੇ ਕਟਿੰਗ, ਮੈਨੂੰ ਬਸ ਆਦਤ ਹੀ ਆ ਪਹਿਲਾਂ ਤੋਂ ਲਾਈਨਿੰਗ ਤੇ ਕਟਿੰਗ ਕਰਨੀ ਆ। ਕਈ ਭੈਣਾਂ ਹੁੰਦੀਆਂ ਨੇ ਜਿਹੜੀਆਂ ਪਹਿਲਾਂ ਕੱਪੜੇ ਦੀ ਕਟਿੰਗ ਕਰਦੀਆਂ ਨੇ, ਫਿਰ ਲਾਈਨਿੰਗ ਦੀ ਕਰਦੇ ਆ। ਜਿਹੜਾ ਸਾਡਾ ਟੇਲਰ ਹੁੰਦਾ ਸੀ ਨਾ ਪਹਿਲਾਂ, ਉਹ ਐਂ ਕਰਦਾ ਸੀ, ਪਹਿਲਾਂ ਉਹ ਮੇਨ ਕੱਪੜੇ ਦੀ ਕਟਿੰਗ ਕਰਦਾ ਸੀ ਅਤੇ ਫਿਰ ਬਾਅਦ 'ਚ ਉਹ ਕਰਦਾ ਸੀ ਲਾਈਨਿੰਗ ਦੀ ਕਟਿੰਗ। ਅਤੇ ਪਰ ਮੈਨੇ ਪਤਾ ਨਹੀਂ ਕੀ ਦਿਮਾਗ 'ਚ ਚੜ੍ਹਦਾ, ਮੈਂ ਪਹਿਲਾਂ ਲਾਈਨਿੰਗ ਦੀ ਕਟਿੰਗ ਕਰਦੀ ਹਾਂ, ਬਾਅਦ 'ਚ ਮੇਨ ਕੱਪੜੇ ਦੀ ਕਰਦੀ ਹਾਂ। ਆਹ ਦੇਖੋ ਜੀ, ਹੁਣ ਆਪਾਂ ਮੇਨ ਕੱਪੜੇ 'ਤੇ ਇਹਨੂੰ ਵਿਛਾ ਲਾਂਗੇ। ਵਿਛਾ ਕੇ ਆਪਾਂ ਆਹ ਕੱਪੜਾ ਸਾਰਾ ਉਤਾਰ ਦਾਂਗੇ ਸਾਈਡ ਤੋਂ। ਹੁਣ ਮੈਨੂੰ ਫੋਨ ਪਿੱਛੇ ਲੈ ਕੇ ਜਾਣਾ ਪੈਂਦਾ ਸੀ, ਨਹੀਂ ਮੈਂ ਤਾਂ ਹੀ ਨਹੀਂ ਇਹਨੂੰ ਉਤਾਰਿਆ, ਮੈਂ ਕਿਹਾ ਚੱਲ ਬਾਅਦ 'ਚ ਉਤਾਰੂੰਗੀ। ਆਹ ਦੇਖੋ, ਆਹ ਹੁਣ ਆਪਾਂ ਫਰੰਟ ਦੀ ਕਟਿੰਗ ਕਰ ਲਈ, ਠੀਕ ਹੈ। ਹੁਣ ਆਪਾਂ ਫਰੰਟ ਪੱਲੇ ਦੀ ਕਾਟ ਪਾਵਾਂਗੇ। ਆਪਾਂ ਪਹਿਲਾਂ ਕਸਟਮਰ ਦੇ ਸੂਟ ਤੋਂ ਦੇਖ ਲਈਏ ਵੀ ਉਹਨਾਂ ਨੇ ਕਿੰਨੀ ਕਾਟ ਪਾਈ ਹੋਈ ਹੈ। ਉਹਨਾਂ ਨੇ ਕਾਟ ਪਾਈ ਹੋਈ ਹੈ 14 inch ਦੀ। ਉਹਨਾਂ ਦੀ ਆਹ ਵਾਲੀ ਚੀਜ਼ ਆ ਇੱਥੋਂ ਪਲੇਟ ਤੋਂ ਲੈ ਕੇ 14 inch ਤਿਆਰ ਹੈ। ਤੇ ਹੁਣ ਆਪਾਂ ਕੀ ਕਰਨਾ, ਆਪਾਂ ਇੱਥੋਂ ਲੈ ਕੇ ਆਵਾਂਗੇ 14 inch, ਮਤਲਬ ਕਿ 7 inch ਤਿਆਰ ਹੈ, ਇੰਨੀ ਤਿਆਰ ਹੈ, ਠੀਕ ਹੈ। ਆਪਾਂ ਨੂੰ ਇੱਥੋਂ ਤੱਕ ਚਾਹੀਦੀ ਹੈ, ਆਪਣੀ ਇੱਥੇ ਕਾਟ ਆਊਗੀ। ਇਹ ਆਪਣੀ ਕਾਟ ਕਿਵੇਂ ਆਊਗੀ, ਇੱਥੋਂ ਆਪਾਂ ਐਂ ਕਰਕੇ ਜਦੋਂ ਪਲੇਟ ਆਪਣੀ ਪੈ ਗਈ, ਗਲਾਈ ਪਾਉਂਦੇ ਹੋਏ ਇੱਥੋਂ ਐਂ ਲੈ ਜਾਂਗੇ ਇਹਨੂੰ। ਬਾਕੀ ਜਿਹੜੀ ਮਾੜੀ ਮੋਟੀ ਰਹਿ ਜੂਗੀ ਉਹਦੀ ਛਾਂਟੀ ਆਪਾਂ ਕਮੀਜ਼ ਬਣਾਉਣ ਤੋਂ ਬਾਅਦ ਚ ਪਾਵਾਂਗੇ। ਆਹ ਦੇਖੋ, ਆਹ ਹੋ ਗਈ ਫਰੰਟ ਵਾਲੇ ਪੱਲੇ ਦੀ ਕਾਟ। ਹੁਣ ਮੈਨੂੰ ਲੱਗਦਾ ਨਹੀਂ ਵੀ ਆਪਾਂ ਨੂੰ ਮਾੜੀ ਮੋਟੀ ਵੀ ਕੁਛ ਕਾਟ ਪਾਉਣ ਦੀ ਲੋੜ ਹੈ, ਜਮਾਂ ਸਹੀ ਆਊਗਾ ਕਮੀਜ਼ ਜੀ। ਆਹ ਦੇਖੋ, ਆਪਾਂ ਹੁਣ ਕੀ ਕਰਨ ਲੱਗੇ ਹਾਂ, ਹਾਫ ਨੈਕ ਲਾਉਣ ਲੱਗੇ ਨੂੰ ਆਪਾਂ ਹਾਫ ਨੈਕ ਵੀ ਬੋਲਦੇ ਹਾਂ ਤੇ ਇੱਕ ਪਤਾ ਨਹੀਂ ਹੋਰ ਕੀ ਬੋਲਦੇ ਆ। ਇਹ ਆਪਾਂ ਹਮੇਸ਼ਾ ਹੀ 12 inch ਦਾ ਲਾਉਣਾ ਹੁੰਦਾ ਹੈ ਨਾ। ਹੁਣ ਆਪਾਂ ਕੀ ਕਰਾਂਗੇ, ਡਬਲ ਕੱਪੜਾ ਲੈ ਕੇ ਉਹਦੇ ਉੱਪਰ ਮੈਂ ਆਹ ਪੱਟੀ ਬਣਾ ਕੇ ਇੱਕ ਲਾ ਲਈ ਸੀ ਇੱਥੇ। ਹੁਣ ਆਪਾਂ ਇੱਕ ਵਾਰ ਸੀਨ ਲਾਵਾਂਗੇ, ਪਹਿਲਾਂ ਸੀਨ ਲਾ ਕੇ ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ। ਹੁਣ ਮੇਰੀ ਮਸ਼ੀਨ ਦਾ ਰੌਲਾ ਸੁਣ ਲਿਓ ਤੇ ਮੈਨੂੰ ਗਾਲਾਂ ਨਾ ਕੱਢਿਓ। ਆਹ ਦੇਖੋ, ਸੀਨ ਲਾ ਚੁੱਕੀ ਹਾਂ ਹੁਣ ਮੈਂ। ਇੱਕ ਤਾਂ ਮੈਨੂੰ ਨਾ ਦੇਖਣਾ ਪੈਂਦਾ ਵੀਡੀਓ ਬਣ ਰਹੀ ਹੈ, ਸਹੀ ਬਣ ਰਹੀ ਹੈ। ਹੁਣ ਆਪਾਂ ਕੀ ਕਰਨਾ ਭੈਣੋ, ਇੱਥੋਂ ਆਪਾਂ ਸੀਨ ਲਾਵਾਂਗੇ, ਇੱਥੋਂ ਇਹਦੇ ਬੁਕਰਮ ਦੇ ਬਿਲਕੁਲ ਨਾਲ ਨਾਲ ਲਾ ਕੇ ਦੂਸਰੇ ਕੰਨੇ 'ਤੇ ਕੱਢ ਦਾਂਗੇ, ਠੀਕ ਹੈ।
ਕਿੱਧਰ ਫਸ ਗਿਆ? ਇਹ ਤਾਂ ਨਾ ਮੇਰਾ ਕਟਰ ਡਿੱਗ ਗਿਆ ਨੀਚੇ ਤੇ ਮੈਨੂੰ ਨਾ ਉਹਨੂੰ ਚੱਕਣ ਦੀ ਘੋਲ ਹੋਈ ਪਈ ਆ ਹੁਣ। ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਨਾ ਅੱਧਾ ਅੱਧਾ ਇੰਚ ਕੱਪੜਾ ਨਾਲ ਛੱਡ ਕੇ ਬਾਕੀ ਜੋ ਵੀ ਐਕਸਟਰਾ ਹੋਊਗਾ ਇਹਦੀ ਆਪਾਂ ਕਟਿੰਗ ਕਰ ਲਵਾਂਗੇ। ਫਿਰ ਜੇ ਤੁਹਾਡੇ ਨੇੜੇ ਪ੍ਰੈਸ ਆਏਗੀ ਤੁਸੀਂ ਪ੍ਰੈਸ ਨਾਲ ਇਹਦੇ ਉੱਪਰ ਫਿਨਿਸ਼ਿੰਗ ਜਿਹੀ ਬਣਾ ਦਿਓ ਇੱਕ ਵਾਰ। ਮੇਰਾ ਤੁਹਾਨੂੰ ਪਤਾ ਹੀ ਹੈ ਵੀ ਮੇਰੇ ਨੇੜੇ ਪ੍ਰੈਸ ਨਹੀਂ ਹੁੰਦੀ। ਆ ਦੇਖੋ, ਇਹਨੂੰ ਆਪਾਂ ਫੋਲਡ ਕਰ ਲਓ। ਫੋਲਡ ਕਰਕੇ ਇੱਥੇ ਸੀਨ ਲਾਉਣੀ ਆ ਲਾ ਦਿਓ, ਨਹੀਂ ਬਾਅਦ 'ਚ ਲਾ ਦਾਂਗੇ। ਵੈਸੇ ਬਾਅਦ 'ਚ ਲਾਏ ਤੋਂ ਜ਼ਿਆਦਾ ਫਿਨਿਸ਼ਿੰਗ ਆਉਂਦੀ ਆ। ਅਤੇ ਹੁਣ ਮੈਂ ਚੱਕ ਲਵਾਂ ਕਮੀਜ਼। ਆ ਦੇਖੋ ਜੀ, ਆਹ ਆਪਣਾ ਹੋ ਗਿਆ। ਹੁਣ ਆਪਾਂ ਕੀ ਕਰਨਾ, ਦੇਖੋ ਇਹਨੂੰ ਇੱਦਾਂ ਕਰਕੇ, ਆ ਦੇਖੋ ਇਹਨੂੰ ਆਪਾਂ ਇੱਦਾਂ ਕਰਕੇ ਰੱਖ ਲਿਆ ਗਲੇ ਨੂੰ, ਠੀਕ ਹੈ। ਇੱਧਰੋਂ 2.5-2.5 inch 'ਤੇ ਨਿਸ਼ਾਨ ਲਾ ਦਿਓ ਦੋਨੇ ਪਾਸੇ ਇੱਕੋ ਜਿਹੇ, ਤਾਂ ਕਿ ਵੱਡਾ ਛੋਟਾ ਪਾਸਾ ਨਾ ਹੋ ਜੇ। ਨਿਸ਼ਾਨ ਲੱਗ ਗਏ ਅਤੇ ਇੱਥੋਂ ਆਪਾਂ ਕਰ ਦਿਓ ਵਿਚਾਲਾ ਇਹਦਾ ਜਮਾ। ਇਹ ਜਿਹੜੇ ਬੈਕ 'ਤੇ ਕੋਲਰ ਲਾਉਣੇ ਆ ਨਾ ਆਪਾਂ, ਇਹ ਦੋ ਤਰ੍ਹਾਂ ਦੇ ਲੱਗ ਜਾਂਦੇ ਹੁੰਦੇ। ਇੱਕ ਤਾਂ ਤੁਸੀਂ ਇੱਥੋਂ 1 inch ਦੀ ਜਾਂ ਅੱਧੇ ਇੰਚ ਦੀ ਕਾਟ ਪਾ ਸਕਦੇ ਹੋ, ਇੱਕ ਤੁਸੀਂ ਜਮਾ ਪਲੇਨ ਲਾ ਸਕਦੇ ਹੋ। ਉਹ ਤੁਹਾਡੇ 'ਤੇ ਹੈ ਨਾ ਵੀ ਤੁਸੀਂ ਕਿੱਦਾਂ ਦਾ ਲਾਉਣਾ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਦਾ ਵੀ ਵਿਚਾਲਾ ਕਰ ਲਵਾਂਗੇ। ਵਿਚਾਲਾ ਕਰਕੇ ਇਹਦਾ ਵਿਚਾਲਾ ਕਰਕੇ ਇਹਦੇ ਵੀ ਕੱਟ ਲਾ ਲਓ ਅਤੇ ਕਮੀਜ਼ 'ਤੇ ਵੀ ਆਪਾਂ ਕੱਟ ਲਾ ਲਏ, ਠੀਕ ਹੈ। ਕੱਟ ਨਾਲ ਕੱਟ ਮਿਲਾ ਕੇ ਹੁਣ ਇਹ 'ਤੇ ਆਪਾਂ ਸੀਨ ਲਾ ਦਾਂਗੇ। ਆਹ ਦੇਖੋ, ਕੱਟ ਨਾਲ ਕੱਟ ਮਿਲਾ ਲਿਆ। ਹੁਣ ਇਹ ਆਪਾਂ ਕਿਵੇਂ ਲਾਉਣਾ, ਮੈਂ ਤੁਹਾਨੂੰ ਉਹ ਨੇੜੇ ਕਰਕੇ ਦਿਖਾਉਣੀ।
ਹੁਣ ਮੈਂ ਤੁਹਾਨੂੰ
ਨੇੜੇ ਕਰ ਲਿਆ ਕੈਮਰਾ ਥੋੜ੍ਹਾ ਜਿਹਾ, ਇੱਦਾਂ ਕਰਕੇ ਦਿਖਾ ਦੇਵਾਂ। ਜਦੋਂ ਆਪਣਾ ਗਲਾ ਆ ਗਿਆ ਨਾ ਨੇੜੇ, ਉਦੋਂ ਬਿਲਕੁਲ ਨਾਲ ਹੀ ਰੱਖ ਕੇ ਇਹ ਜਦੋਂ ਸੱਚ ਹਾਂ ਮੇਨ ਚੀਜ਼ ਤਾਂ ਦੱਸਣੀ ਭੁੱਲ ਗਈ ਸੀ, ਇਹ ਜਦੋਂ ਆਪਾਂ ਰੱਖਣਾ ਨਾ ਉਦੋਂ ਆਪਾਂ ਪੁੱਠੀ ਸਾਈਡ ਤੋਂ ਰੱਖਣਾ, ਤਾਂ ਜੋ ਫਿਨਿਸ਼ਿੰਗ ਵਾਲੀ ਜਿਹੜੀ ਆਪਾਂ ਚਿਪਕਈ ਹੁੰਦੀ ਹੈ ਪ੍ਰੈਸ ਨਾਲ ਹੈ ਨਾ, ਉਹ ਸਿੱਧੇ ਪਾਸੇ ਆ ਜਾਏ ਇੱਦਾਂ ਕਰਕੇ।
ਆ ਦੇਖੋ, ਆ ਗਈ ਨਾ ਇੱਦਾਂ ਕਰਕੇ, ਐਵੇਂ ਅੱਜ ਇੱਥੇ ਆਪਾਂ ਸੀਨ ਲਾਵਾਂਗੇ। ਹੁਣ ਮੈਂ ਦੂਜਾ ਪਾਸਾ ਵੀ ਲਾ ਲਵਾਂ ਪਹਿਲਾਂ, ਫਿਰ ਦਿਖਾਉਣੀ ਆ ਤੁਹਾਨੂੰ ਵੀ ਕਿੱਦਾਂ ਲਾਇਆ ਮੈਂ। ਇਹਨੂੰ ਐਂ ਕਰਕੇ ਇੱਥੇ ਦੂਜੇ ਪਾਸੇ ਦੀ ਲੈ ਕੇ ਜਾਂਦੀ ਹਾਂ ਹੁਣ ਮੈਂ। ਵੈਸੇ ਹਰ ਇੱਕ ਦੀ ਚੁਆਇਸ ਅਲੱਗ-ਅਲੱਗ ਹੁੰਦੀ ਹੈ ਨਾ ਪਾਉਣ ਦੀ, ਕੱਪੜਾ ਵੀ ਕਿੱਦਾਂ ਪਾਉਣਾ ਕਿੱਦਾਂ ਨਹੀਂ ਪਾਉਣਾ। ਅਤੇ ਹਰ ਇੱਕ ਦੀ ਜਿਹੜੇ ਨੂੰ ਮਾੜਾ ਮੋਟਾ Stitching ਆਉਂਦੀ ਹੈ ਨਾ, ਉਹਨਾਂ ਨੂੰ ਸਾਰਾ ਪਤਾ ਹੁੰਦਾ ਵੀ ਸਾਨੂੰ ਕਿੱਦਾਂ ਦਾ ਕਾਲਰ ਚਾਹੀਦਾ ਅਤੇ ਕਿੱਦਾਂ ਦਾ ਸਾਨੂੰ ਨਹੀਂ ਚਾਹੀਦਾ। ਆਹ ਦੇਖੋ ਜੀ, ਹੁਣ ਇਹਦੇ ਉੱਪਰ ਆਪਾਂ ਫਿਨਿਸ਼ਿੰਗ ਵਾਲੀ ਸੀਨ ਲਾ ਦਾਂਗੇ, ਗੁੰਮ ਸੀਨ, ਮਤਲਬ ਕਿ ਜਿਹਦੇ ਨਾਲ ਇਹ ਬਿਲਕੁਲ ਬੈਠ ਜੂਗਾ। ਆਹ ਦੇਖੋ ਜੀ, ਹੁਣ ਇਹਦੇ ਮੈਂ ਧਾਗੇ ਧੁੱਗੇ ਕੱਟ ਲਾਂ, ਤੁਹਾਨੂੰ ਫੇਰ ਦਿਖਾ।